ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਵਾਰ ਦੁਨੀਆ ਦਾ ਕਲਿਆਣ ਕਰਦੇ ਹੋਏ ਇੱਕ ਪਿੰਡ ਵਿੱਚ ਪਹੁੰਚੇ ਤੇ ਉੱਥੇ ਦਰਖਤ ਦੇ ਥੱਲੇ ਡੇਰਾ ਲਾਇਆ। ਉੱਥੇ ਦੇ ਲੋਕ ਬੜੇ ਹੀ ਭਲੇ ਅਤੇ ਭੋਲੇ ਸਨ। ਉਹ ਲੋਕ ਬੜੇ ਹੀ ਸੇਵਾ ਭਾਵ ਵਾਲੇ ਸਨ। ਪਿੰਡ ਵਿੱਚ ਜਿਹੜਾ ਵੀ ਮਹਾਂਪੁਰਸ਼ ਜਾਂ ਕੋਈ ਸੰਤ ਆਂਦਾ, ਉਹਨਾਂ ਦੀ ਜੀ ਭਰ ਕੇ ਸੇਵਾ ਕਰਦੇ। ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਕਿ ਇੱਕ ਮਹਾਂਪੁਰਸ਼ ਆਏ ਹਨ, ਤੇ ਉਹਨਾਂ ਨੇ ਬੜੀ ਸੇਵਾ ਭਾਵਨਾ ਦੇ ਨਾਲ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਸੇਵਾ ਪਾਣੀ ਕੀਤੀ। ਗੁਰੂ ਜੀ ਵੀ ਉਹਨਾਂ ਦੀ ਸੇਵਾ ਵੇਖ ਕੇ ਬਹੁਤ ਹੀ ਖੁਸ਼ ਹੋਏ। ਜਦੋਂ ਗੁਰੂ ਜੀ ਉਸ ਪਿੰਡ ਦੇ ਵਿੱਚੋਂ ਜਾਣ ਲੱਗੇ ਤੇ ਲੋਕਾਂ ਨੇ ਆਸ਼ੀਰਵਾਦ ਮੰਗਿਆ। ਗੁਰੂ ਜੀ ਬੋਲੇ, ਮੇਰਾ ਇੱਕੋ ਹੀ ਆਸ਼ੀਰਵਾਦ ਹੈ ਕਿ ਤੁਸੀਂ ਉਜੜ ਜਾਓ। ਇਹ ਬੋਲ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੂਸਰੇ ਪਿੰਡ ਵਿੱਚ ਪਹੁੰਚੇ। ਉੱਥੇ ਦੇ ਲੋਕ ਬੜੇ ਹੀ ਬੁਰੇ ਸਨ। ਉਹਨਾਂ ਨੇ ਗੁਰੂ ਜੀ ਦਾ ਅਪਮਾਨ ਕੀਤਾ ਅਤੇ ਗੁਰੂ ਜੀ ਨੂੰ ਮੱਥਾ ਵੀ ਨਾ ਟੇਕਿਆ। ਉੱਥੇ ਗੁਰੂ ਜੀ ਨੇ ਖੁਦ ਹੀ ਆਸ਼ੀਰਵਾਦ ਦਿੱਤਾ, ਤੁਸੀਂ ਸਦਾ ਇੱਥੇ ਹੀ ਆਬਾਦ ਰਹੋ। ਉਸ ਵੇਲੇ ਭਾਈ ਮਰਦਾਨਾ ਜੀ ਗੁਰੂ ਜੀ ਦੇ ਨਾਲ ਸਨ। ਉਹਨਾਂ ਨੇ ਹੈਰਾਨ ਤੇ ਪਰੇਸ਼ਾਨ ਹੋ ਕੇ ਪੁੱਛਿਆ, ਗੁਰੂ ਜੀ, ਇਸ ਤਰ੍ਹਾਂ ਤੁਸੀਂ ਕਿਉਂ ਕੀਤਾ? ਜਿਹੜੇ ਉਸ ਪਿੰਡ ਦੇ ਭਲੇ ਲੋਕ ਸਨ, ਉਹਨਾਂ ਨੂੰ ਤੁਸੀਂ ਆਸ਼ੀਰਵਾਦ ਦਿੱਤਾ ਕਿ ਤੁਸੀਂ ਉਜੜ ਜਾਓ ਤੇ ਇਹ ਬੁਰੇ ਲੋਕਾਂ ਨੂੰ ਤੁਸੀਂ ਆਸ਼ੀਰਵਾਦ ਦਿੱਤਾ ਕਿ ਤੁਸੀਂ ਆਬਾਦ ਰਹੋ। ਇੰਜ ਗੁਰੂ ਜੀ ਤੁਸੀਂ ਕਿਉਂ ਕੀਤਾ? ਫਿਰ ਗੁਰੂ ਜੀ ਨੇ ਭਾਈ ਮਰਦਾਨੇ ਦੇ ਪ੍ਰਸ਼ਨ ਦਾ ਜਵਾਬ ਦਿੱਤਾ, ਭਲੇ ਲੋਕ ਜੇ ਉਜੜ ਜਾਣਗੇ, ਉਹ ਜਿੱਥੇ ਵੀ ਜਾਣਗੇ ਉਹ ਲੋਕਾਂ ਦਾ ਭਲਾ ਤੇ ਸਤਿਕਾਰ ਕਰਨਗੇ। ਜੇ ਬੁਰੇ ਲੋਕ ਇਸ ਪਿੰਡ ਦੇ ਵਿੱਚ ਹੀ ਰਹਿਣਗੇ, ਉਹ ਕਿਤੇ ਨਹੀਂ ਜਾਣਗੇ, ਉਹ ਕਿਸੇ ਦਾ ਬੁਰਾ ਨਹੀਂ ਕਰਨਗੇ, ਕਿਉਂਕਿ ਇਹ ਇੱਥੇ ਹੀ ਰਹਿ ਜਾਣਗੇ ਤੇ ਬੁਰਾਈ ਵੀ ਇੱਥੇ ਹੀ ਰਹੇਗੀ। ਗੁਰੂ ਜੀ ਦੇ ਮੂੰਹ ਤੋਂ ਇਹ ਸ਼ਬਦ ਸੁਣ ਕੇ ਭਾਈ ਮਰਦਾਨਾ ਬਹੁਤ ਹੀ ਖੁਸ਼ ਹੋਇਆ ਅਤੇ ਮੱਥਾ ਟੇਕਣ ਲੱਗਾ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, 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 ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।